ਟਾਈਮ ਪੀਸ ਸਾਰੇ ਚੱਲ ਪੈਣੇ ਮੇਰੇ ਹੱਕ ਵਿੱਚ, ਮੱਥਾ ਲਾਲ ਹੈ ਮੱਥੇ ਦੀ ਲਕੀਰ ਨਾਲ ਨਹੀਂ, ਜੱਟ ਦੀ ਲੜਾਈ ਤਕਦੀਰ ਨਾਲ ਹੈ, ਕਿਸੇ ਲੀਰ ਨਾਲ ਨਹੀਂ, ਕਿਸੇ ਹੀਰ ਨਾਲ ਨਹੀਂ। ਜਿਹੜੀ ਸਕਸੈਸ ਸਟੋਰੀ ਅੱਜ ਸਾਡੇ ਕੋਲੇ ਆਈ ਆ, ਉਹਦੇ ਵਿੱਚ ਮੈਂ ਉਹਨੂੰ ਪੁਰਤਗਾਲ ਕਹਾਂ ਜਾਂ Croatia ਦੀ ਸਕਸੈਸ ਸਟੋਰੀ ਕਹਾਂ, ਇਹ ਚੀਜ਼ ਦੀ ਜੱਜਮੈਂਟ ਤੁਸੀਂ ਕਰਨੀ ਹੈ ਕਮੈਂਟਾਂ ਦੇ ਵਿੱਚ ਕਿ ਕੀ ਹੋਇਆ, ਕਿਵੇਂ ਹੋਇਆ ਤੇ ਕਿਵੇਂ ਆਪਾਂ ਇਹਨਾਂ ਦਾ ਵੀਜ਼ਾ ਲਿਆ। ਸੁਖਵਿੰਦਰ ਸਿੰਘ ਅੱਜ ਆਪਣੇ ਕੋਲੇ ਆਇਆ ਯੂਪੀ ਤੋਂ, ਬਹੁਤ ਬਹੁਤ ਮੁਬਾਰਕਾਂ ਅੱਜ ਇਹ ਸਕਸੈਸ ਸਟੋਰੀ ਇਹ ਆਪਣੀ ਜ਼ੁਬਾਨੋਂ ਦੱਸਣਗੇ ਕਿਵੇਂ ਐਕਸਪੀਰੀਅੰਸ ਰਿਹਾ ਸੈਵਨ ਸੀਜ਼ ਨਾਲ, ਕਦੋਂ ਜੁੜੇ ਸੀ, ਕੀ ਕੀ ਪ੍ਰੋਬਲਮ ਸਾਹਮਣੇ ਹੋਈਆਂ।
ਤੁਹਾਨੂੰ ਵੀ।
ਮੈਂ ਹਰ ਇੱਕ ਚੀਜ਼ ਬਿਲਕੁਲ ਕਲੀਅਰ ਦੱਸ ਦਿੰਦਾ ਹੁੰਦਾ। ਮੈਂ ਲੋਕਾਂ ਵਾਂਗੂ ਇਕੱਲੇ ਵੀਜ਼ੇ ਨਹੀਂ ਦੱਸਦਾ, ਮੈਂ ਇਹ ਵੀ ਦੱਸਦਾ ਕਿ ਇਹਨਾਂ ਨੇ ਨੁਕਸਾਨ ਵੀ ਖਾਧਾ ਤੇ ਫਾਇਦਾ ਵੀ ਲਿਆ। ਇੱਥੇ ਹੀ ਜਦੋਂ ਬੰਦੇ ਨੂੰ ਵਿਸ਼ਵਾਸ ਹੁੰਦਾ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਉਹਦੇ ਵਿੱਚ ਵਿਸ਼ਵਾਸ ਜਿੱਤ ਜਾਂਦਾ ਤੇ ਵੀਜ਼ਾ ਲੈ ਲੈਂਦਾ। ਇਹਨਾਂ ਦਾ ਸਬਰ ਤੇ ਵਿਸ਼ਵਾਸ ਦੋਨਾਂ ਨੇ ਇਹ ਵੀਜ਼ਾ ਲੈ ਲਿਆ। ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਸਰ।
ਇਹ ਵੀਜ਼ਾ ਨਹੀਂ ਹੈ, ਇਹ ਵਿਸ਼ਵਾਸ ਹੈ, ਸਬਰ ਹੈ ਜਿਹੜਾ ਤੁਸੀਂ ਇੰਨੀ ਦੂਰੋਂ ਸਾਡੇ ਤੇ ਕੀਤਾ।
ਹਾਂਜੀ। ਹਾਂਜੀ।
ਜਿਹੜਾ ਉਹ ਟਾਈਮ ਆਇਆ ਸੀਗਾ ਉਹਦੇ ਵਿੱਚ ਮੈਂ ਵੀ ਬਹੁਤ ਜ਼ਿਆਦਾ ਡੀਮੋਟੀਵੇਟ ਹੋਇਆ ਸੀ, ਕਿਉਂਕਿ ਮੈਂ ਵੀ ਇਨਸਾਨ ਆ। ਪਰ ਇਹੋ ਜਿਹੇ ਕੈਂਡੀਡੇਟ ਸੀਗੇ, ਇਹੋ ਜਿਹੇ ਭਰਾ ਸੀ ਜਿਨ੍ਹਾਂ ਨੇ ਉਸ ਟਾਈਮ ਦੇ ਵਿੱਚ ਮੇਰਾ ਸਾਥ ਦਿੱਤਾ। ਕਹਿੰਦੇ ਭਾਜੀ ਤੁਸੀਂ ਗਲਤ ਨਹੀਂ, ਅਸੀਂ ਤੁਹਾਡੇ ਨਾਲ ਖੜੇ ਆ। ਤੇ ਉਹੀ ਜਿਹੜੇ ਨਾਲ ਖੜੇ ਸੀ ਅੱਜ ਵੀਜ਼ਾ ਲੈ ਕੇ ਵੀ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਉਸ ਟਾਈਮ ਤੇ ਮੈਨੂੰ ਇੰਨਾ ਪੋਜ਼ਿਟਿਵ ਕਰਨ ਲਈ, ਕਿਉਂਕਿ ਉਸ ਟਾਈਮ ਮੈਂ ਬਿਖਰ ਗਿਆ ਸੀ। ਸੌ ਬੰਦਾ ਸੀਗਾ ਉਸ ਟਾਈਮ, ਤੁਸੀਂ ਵੀ ਦੇਖਿਆ ਹੀ ਆ ਕਿੰਨੇ ਸੋਹਣੀ ਸਬਮਿਸ਼ਨ ਕਰਾ ਕੇ ਜਦੋਂ ਐਂਡ ਬਿਲਕੁਲ ਪ੍ਰਸ਼ਾਦ ਕਹਿੰਦੇ ਵੀ ਹਾਂ ਪਲੇਟ 'ਚ ਪੈਣ ਵਾਲਾ ਸੀ, ਇੱਦਾਂ ਲੱਗਦਾ ਸੀ ਕੋਈ ਖੋਹ ਕੇ ਲੈ ਗਿਆ।
ਹਾਂਜੀ ਹਾਂਜੀ ਹਾਂਜੀ
ਬੜਾ ਇੱਕ ਵਾਰੀ ਫੀਲ ਹੋਇਆ ਹਨਾ ਉਸ ਟਾਈਮ, ਬੜਾ ਧੱਕਾ ਤੁਹਾਨੂੰ ਵੀ ਲੱਗਿਆ ਹੋਣਾ, ਪਰ ਤੁਸੀਂ ਸਮਝੇ ਹਰ ਇੱਕ ਚੀਜ਼ ਨੂੰ, ਮੈਨੂੰ ਬੜਾ ਵਧੀਆ ਲੱਗਿਆ।
ਹਾਂਜੀ ਹਾਂਜੀ
ਪਹਿਲਾਂ ਤਾਂ ਆਪਣੀ ਇੰਟਰੋਡਕਸ਼ਨ ਦੱਸ ਦਿਓ, ਆਪਾਂ ਗੱਲ ਸ਼ੁਰੂ ਕਰੀਏ। ਐਂਡ ਤੱਕ ਇਹ ਵੀਡੀਓ ਜ਼ਰੂਰ ਦੇਖਿਓ, ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਜੇ ਬੰਦੇ ਨੇ ਕਿਸੇ ਨੇ ਵੀਜ਼ਾ ਅਪਲਾਈ ਕਰਨਾ ਤਾਂ ਇਹ ਵੀਡੀਓ ਦੇਖ ਕੇ ਆਵੇ, ਇਹ ਤੋਂ ਕੁਝ ਸਿੱਖ ਕੇ ਆਵੇ, ਕਿਉਂਕਿ ਇਹਦੇ ਵਿੱਚ ਸਿੱਖਣ ਨੂੰ ਬਹੁਤ ਕੁਝ ਮਿਲਣਾ। ਤੇ ਜੇ ਤੁਹਾਨੂੰ ਵਧੀਆ ਲੱਗੀ ਨਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਫੋਲੋ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ। ਅੱਗੇ ਆਪਾਂ ਅੱਜ ਗੱਲ ਕਰਾਂਗੇ। ਸੁਖਵਿੰਦਰ ਜੀ, ਬਹੁਤ ਬਹੁਤ ਮੁਬਾਰਕਾਂ।
ਹਾਂਜੀ ਸਰ। ਜੀ ਬਿਲਕੁਲ, ਧੰਨਵਾਦ।
ਆਪਣੇ ਬਾਰੇ ਦੱਸੋ, ਕਿੱਥੋਂ?
ਜੀ, ਮੇਰਾ ਨਾਮ ਸੁਖਵਿੰਦਰ ਆ, ਮੈਂ ਉੱਤਰਾਖੰਡ ਤੋਂ ਬਿਲੋਂਗ ਕਰਦਾ ਹਾਂ, ਜਸਪੁਰ ਤੋਂ।
ਹੂੰ
ਹੋਰ ਆਪਾਂ ਇੰਸਟਾਗ੍ਰਾਮ 'ਤੇ ਰਿਵਿਊਜ਼ ਵਗੈਰਾ ਦੇਖਦੇ ਸੀਗੇ ਸਰ ਦੇ, ਤਾਂ ਉੱਥੋਂ ਆ ਕੇ ਆਪਾਂ ਸਰ ਨੂੰ ਕੰਟੈਕਟ ਕੀਤਾ, ਤਾਂ ਆਪਣਾ ਫਾਈਲ ਬਾਰੇ ਗਾਈਡੈਂਸ ਲਿੱਤੀ ਆ।
ਹੂੰ ਕਦੋਂ ਆਏ ਸੀ ਤੁਸੀਂ?
ਆਪਾਂ ਸਾਨੂੰ ਇੱਕ ਸਾਲ ਹੋ ਗਿਆ ਪੂਰਾ ਆਏ ਹੋਏ, ਇੱਕ ਡੇਢ ਸਾਲ।
ਆਏ ਪੂਰੇ ਆਹੀ ਦਿਨਾਂ ਦੇ ਵਿੱਚ ਆਪਾਂ ਪੁਰਤਗਾਲ ਦੀ ਐਮਬੈਸੀ ਦੇ ਵਿੱਚ ਸੀ, ਤੇ ਪੁਰਤਗਾਲ ਦੇ ਵਿੱਚ ਤੁਸੀਂ ਆਪ ਹੀ ਜਾ ਕੇ ਆਪਣੀ ਐਮਬੈਸੀ ਦੇ ਵਿੱਚ ਫਾਈਲ ਸਬਮਿਟ ਕਰਵਾਈ ਸੀ।
ਹਾਂਜੀ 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 ਬਿਲਕੁਲ।
ਤੁਹਾਨੂੰ ਮੈਂ ਦਿੱਲੀ ਮਿਲਿਆ ਸੀ, ਸਬਮਿਸ਼ਨ ਕਰਾਈ ਸੀ।
ਹਾਂਜੀ। ਹਾਂਜੀ।
ਕਿੰਨੇ ਟਾਈਮ ਆਪਾਂ ਵੇਟ ਕਰਨ ਤੋਂ ਬਾਅਦ ਆਪਾਂ ਨੂੰ ਉਹਦੇ ਵਿੱਚੋਂ ਬੜਾ ਨੁਕਸਾਨ ਆਪਾਂ ਝੱਲਿਆ।
ਹੂੰ।
ਤੁਹਾਨੂੰ ਉਹਦਾ ਰੀਜ਼ਨ ਵੀ ਪਤਾ ਲੱਗ ਗਿਆ ਸੀ ਵੀ ਹਾਂ ਕੁਛ ਚਾਰ ਮੁੰਡਿਆਂ ਦੀ।
ਹਾਂਜੀ।
ਦੇਖੋ, ਕਦੇ ਵੀ ਮੈਂ ਬਾਰ-ਬਾਰ ਕਹਿਣਾ ਹੁੰਦਾ, ਜਦੋਂ ਤੁਸੀਂ ਫੋਕਸ ਹੋਣਾ ਸਾਰਾ ਹੋਣਾ, ਕਦੇ ਗਰੁੱਪ ਦੇ ਵਿੱਚ ਕੋਈ ਬੰਦਾ ਖਰਾਬ ਵੀ ਕਰਨ ਵਾਲੇ ਹੁੰਦੇ ਆ, ਚੰਗੇ ਵੀ ਹੁੰਦੇ ਆ। ਆਪਣਾ ਬਚਾਅ ਆਪ ਕਰੋ, ਨਹੀਂ ਤਾਂ ਉਹ ਆਪ ਵੀ ਖਰਾਬ ਹੁੰਦੇ ਆ, ਸਾਰਿਆਂ ਨੂੰ ਲੈ ਕੇ ਬਹਿ ਜਾਂਦੇ ਆ। ਉਵੇਂ ਉਹ ਸਾਡਾ ਸਾਰਾ ਗਰੁੱਪ ਲੈ ਕੇ ਬਹਿ ਗਏ। ਸਾਨੂੰ ਉਹ ਚੀਜ਼ ਦੀ ਤਕਲੀਫ ਬਹੁਤ ਆ, ਪਰ ਅਸੀਂ ਉਸ ਚੀਜ਼ ਤੋਂ ਬਹੁਤ ਕੁਝ ਸਿੱਖੇ ਆ।
ਹਰ ਵਾਰੀ ਕੁਝ ਸਿੱਖਣ ਨੂੰ ਮਿਲਦਾ, ਅਸੀਂ ਸਿੱਖਦੇ ਰਹਿਣਾ, ਪਰ ਉਹ ਗਲਤੀ ਦੁਬਾਰਾ ਨਾ ਹੋਵੇ, ਅਸੀਂ ਇਹ ਚੀਜ਼ ਦੇ ਬਹੁਤ ਧਿਆਨ ਦੇ ਰਹੇ ਹਾਂ, ਕਿਉਂਕਿ ਬਹੁਤ ਵੱਡਾ ਨੁਕਸਾਨ ਸੀ, ਸਾਡੇ ਤੋਂ ਵੀ ਨਹੀਂ ਝੱਲਿਆ ਗਿਆ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਅੱਗੇ ਤੋਂ ਅਸੀਂ ਉਹ ਚੀਜ਼ ਦਾ ਧਿਆਨ ਰੱਖਣ ਲੱਗ ਗਏ। ਅਸੀਂ ਇਹਨਾਂ ਨੂੰ ਗਰੁੱਪ ਨਹੀਂ ਬਣਾਉਣ ਦਿੰਦੇ ਸਬਮਿਸ਼ਨ ਦੇ ਟਾਈਮ ਦੇ ਵਿੱਚ, ਤੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ ਕਿ ਵੀ ਆਹ ਕੋਈ ਕਾਪੀ ਨਾ ਕਰ ਲੇ, ਕਿਉਂਕਿ ਤੁਹਾਡਾ ਜਿਹੜਾ ਰਿਸ਼ਤੇਦਾਰ ਆ ਉਹ ਤੁਹਾਡਾ ਨਹੀਂ ਹੈਗਾ, ਬਾਹਰ ਗਿਆ, ਉਹ ਤੁਹਾਡੇ ਪੇਪਰਾਂ ਦੇ ਨਾਲ ਖੇਡ ਵੀ ਸਕਦਾ, ਤੁਹਾਨੂੰ ਨਹੀਂ ਪਤਾ ਉਹਦੇ ਦਿਲ 'ਚ ਕੀ ਹੈ।
ਹਾਂਜੀ। ਹੂੰ।
ਅੱਜ ਦੇ ਟਾਈਮ 'ਚ ਨਹੀਂ ਪਤਾ ਲੱਗਦਾ।
ਨਹੀਂ ਨਹੀਂ।
ਅਸਲ 'ਚ ਤੁਹਾਡਾ ਕਹਿੰਦੇ ਨੇ ਖਾਰ ਕੌਣ ਖਾਂਦੇ ਆ? ਜਿਹੜੇ ਨਾਲ ਬਹਿ ਕੇ ਖਾਂਦੇ ਆ।
ਨਾਲ ਵਾਲੇ।
ਨਹੀਂ ਤਾਂ ਪੁਰਾਣੇ ਬਾਹਰ ਵਾਲਿਆਂ ਨੂੰ ਕੀ ਲੈਣਾ ਦੇਣਾ ਤੁਹਾਡੇ ਤੋਂ।
ਹਾਂਜੀ।
ਉਦੋਂ ਸਾਡਾ ਉਹ ਚੀਜ਼ ਦਾ ਨੁਕਸਾਨ ਹੋਇਆ। ਸਾਡੀ ਉਸ ਨੁਕਸਾਨ ਦੇ ਵਿੱਚ ਸੁਖਵਿੰਦਰ ਜੀ ਵੀ ਸੀ। ਫਿਰ ਉਹ ਨੁਕਸਾਨ ਜਦੋਂ ਤੁਹਾਨੂੰ ਦਿਖਿਆ, ਤੁਸੀਂ ਕੀ ਫੀਲ ਕੀਤਾ ਉਦੋਂ?
ਹਾਂਜੀ। ਬੁਰਾ ਤਾਂ ਲੱਗਿਆ ਸੀਗਾ, ਪਰ ਜਿੱਦਾਂ ਤੁਸੀਂ ਹੌਸਲਾ ਦਿੱਤਾ ਆ, ਫਿਰ ਅੱਗੇ ਗਾਈਡੈਂਸ ਕੀਤੀ ਸੀਗੀ, ਤਾਂ ਉਹਦੇ ਹਿਸਾਬ ਨਾਲ ਆਪਾਂ ਸਬਰ ਕਰਕੇ ਫਿਰ ਦੂਸਰੀ ਕੰਟਰੀ ਬਾਰੇ ਸੋਚਿਆ ਸੀਗਾ ਫਿਰ।
ਹੂੰ ਜਦੋਂ ਤੁਸੀਂ ਐਮਬੈਸੀ ਦੇ ਵਿੱਚ ਗਏ, ਤੁਹਾਨੂੰ ਪੂਰੀ ਉਮੀਦ ਹੀ ਸੀਗੀ, ਕਿਉਂਕਿ EMPLOYER ਖੁਦ ਆਇਆ ਸੀ ਸਾਰਾ ਕੁਝ, ਕੋਈ ਕਮੀ ਪੇਸ਼ੀ ਲੱਗੀ ਤੁਹਾਨੂੰ?
ਹਾਂਜੀ ਹਾਂਜੀ, ਸਾਨੂੰ ਪੂਰੀ EMPLOYER ਸੀ। ਨਹੀਂ ਨਹੀਂ ਨਹੀਂ।
ਤੁਹਾਨੂੰ ਇਹ ਲੱਗਿਆ ਕਿ ਵੀ ਸਾਡੇ ਨਾਲ ਕੋਈ ਗਲਤ ਹੋਇਆ, ਫਰਾਡ ਹੋਇਆ?
ਨਹੀਂ ਨਹੀਂ ਨਹੀਂ।
ਕਈ ਬੰਦਿਆਂ ਦੇ ਦੇਖੋ ਐਕਚੁਅਲੀ ਕੀ ਹੁੰਦਾ, ਕਈ ਬੰਦੇ ਨਾ ਸਾਡੇ ਕੋਲ ਸਿਰਫ ਵੀਜ਼ਾ ਲੈਣ ਆਉਂਦੇ ਆ, ਸਾਡੇ ਨਾਲ ਰਿਲੇਸ਼ਨ ਨਹੀਂ ਬਣਾਉਣ ਆਉਂਦੇ।
ਹਾਂਜੀ।
ਉਹ ਕਹਿੰਦੇ ਅਸੀਂ ਆਪਣਾ ਕੰਮ ਕਰੋ ਤੇ ਗੱਲ ਗੱਲ ਖਤਮ ਕਰੋ।
ਹਾਂਜੀ।
ਪਰ ਅਸੀਂ ਇਹੀ ਗੱਲ ਕਹਿੰਦੇ ਆ, ਜਿਹੜਾ ਬਣ ਕੇ ਆਵੇ ਸਾਡਾ ਬਣ ਕੇ ਆਵੇ। ਕੱਲ ਨੂੰ ਉਹ ਬੰਦਾ ਤਾਂ ਹੀ ਵੀਜ਼ਾ ਲਊਗਾ ਜਿਹੜਾ ਸਰੈਂਡਰ ਕਰੂਗਾ, ਜਿਹੜਾ ਵਿਸ਼ਵਾਸ ਕਰੂਗਾ। ਠੀਕ ਹੈ, ਜਿਵੇਂ ਤੁਸੀਂ ਕੀਤਾ, ਮੈਨੂੰ ਦਿੱਲੀ ਮਿਲੇ, ਸਾਰਾ ਕੁਝ ਕਰਾਇਆ, ਸਬਮਿਸ਼ਨ ਕਰਾਈ, ਉਮੀਦ ਮੈਨੂੰ ਵੀ ਬਹੁਤ ਸੀ, ਤੁਹਾਨੂੰ ਵੀ ਬਹੁਤ ਸੀ।
ਹਾਂਜੀ। ਹੂੰ ਹੂੰ। ਹੂੰ।
ਐਟ the and ਜਦੋਂ ਨੁਕਸਾਨ ਹੋਇਆ, ਤੁਸੀਂ ਮੈਨੂੰ ਬਹੁਤ ਹੌਸਲਾ ਦਿੱਤਾ। ਤੁਹਾਨੂੰ ਇੰਨਾ ਹੌਸਲਾ ਕਿੱਦਾਂ ਆਇਆ ਕਿ ਜਿਹੜਾ ਤੁਸੀਂ ਮੈਨੂੰ ਹੌਸਲਾ ਦਿੱਤਾ? ਨਹੀਂ ਤਾਂ ਮੈਂ ਮੋਟੀਵੇਟ ਕਰਦਾ ਅਕਸਰ ਦੇ ਵਿੱਚ ਸਾਰਿਆਂ ਨੂੰ, ਤੁਸੀਂ ਮੈਨੂੰ ਕਿਵੇਂ ਮੋਟੀਵੇਟ ਕੀਤਾ ਉਦੋਂ?
ਹੂੰ। ਆਪਾਂ ਤਾਂ ਬਸ ਤੁਹਾਡੀ ਵੀਡੀਓ ਦੇਖ ਦੇਖ ਕੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਮੋਟੀਵੇਟ ਕੀਤਾ ਸੀਗਾ ਕਿ ਮਤਲਬ ਚਲੋ ਇੱਕ ਵਾਰ ਧੋਖਾ ਖਾਈਦਾ ਹੀ ਆ, ਹੋ ਹੀ ਜਾਂਦਾ ਹੈ ਇੱਦਾਂ, ਨੁਕਸਾਨ ਹੋ ਹੀ ਜਾਂਦਾ ਹੈ, ਪਰ ਅੱਗੇ ਤੁਸੀਂ ਚੰਗੀ ਤਰ੍ਹਾਂ ਗਾਈਡੈਂਸ ਕੀਤਾ ਆ, ਫਿਰ ਉਸ ਹਿਸਾਬ ਨਾਲ ਆਪਾਂ ਚੱਲੇ।
ਹੂੰ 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 ਜੇ ਗਲਤੀ ਜਿਵੇਂ ਮੈਂ ਕਹਿੰਦੇ ਵੀ ਫਰੋਡ ਹੀ ਕਰਨਾ ਹੁੰਦਾ ਤਾਂ ਪਾਸਪੋਰਟ ਤਾਂ ਮੇਰੇ ਕੋਲ ਸੀ।
ਹਾਂਜੀ।
ਠੀਕ ਹੈ, ਕੋਈ ਵੀ ਬੰਦਾ, ਜਿਵੇਂ ਅੱਜ ਕੱਲ੍ਹ ਦੇ ਲੋਕੀ ਸਕੈਮਰ ਨੇ, ਕੀ ਕਰਦੇ ਆ, ਸਟਿੱਕਰ ਲਾ ਕੇ, ਜਿਵੇਂ ਤੁਸੀਂ ਹੁਣ ਮੈਨੂੰ ਪੇਮੈਂਟ ਦੇ ਗਏ, ਫੇਰ ਕੀ ਕਰਨਾ ਸੀ?
ਹਾਂਜੀ ਹਾਂਜੀ।
ਤੁਸੀਂ ਵੀ ਦੇ ਦੇਣੀ ਸੀ।
ਹੂੰ।
ਅਸਲੀ ਫਰੋਡ ਉਹ ਚੀਜ਼ ਹੈ, ਇਹ ਤਾਂ ਇੱਕ ਐਕਸੀਡੈਂਟ ਹੈ, ਕੋਈ ਵੀ ਚੀਜ਼ ਹੋ ਸਕਦੀ ਹੈ, ਕਿਸੇ ਨਾਲ ਵੀ ਹੋ ਸਕਦੀ ਹੈ। ਮੈਂ ਇਸ ਚੀਜ਼ ਤੋਂ ਧਿਆਨ ਨਾਲ ਕਹਿੰਦਾ ਕਿ ਵੀ ਅਸੀਂ ਅੱਗੇ ਤੋਂ ਬਹੁਤ ਧਿਆਨ ਨਾਲ ਚਲਾ ਰਹੇ ਹਾਂ ਹਰ ਇੱਕ ਗੱਡੀ, ਹਰ ਇੱਕ ਵੀਜ਼ੇ ਦਾ ਪ੍ਰੋਸੈਸ, ਹਰ ਇੱਕ ਧਿਆਨ ਨਾਲ ਦੇਖ ਰਹੇ ਹਾਂ ਕਿ ਵੀ ਕੋਈ ਕੱਲ੍ਹ ਨੂੰ ਐਦਾਂ ਦੇ ਚਵਲ ਚਵਲ ਨਾ ਮਾਰ ਜਾਣ, ਕਿਸੇ ਦੀ ਜ਼ਿੰਦਗੀ ਖਰਾਬ ਨਾ ਕਰਨ। ਅੱਗੇ ਤੋਂ ਅਸੀਂ ਇਹ ਚੀਜ਼ ਦਾ ਧਿਆਨ ਰੱਖ ਰਹੇ ਹਾਂ। ਉਹ ਧਿਆਨ ਰੱਖ ਕੇ ਹੀ ਅਸੀਂ ਇਹਨਾਂ ਦਾ ਦੁਬਾਰਾ ਪ੍ਰੋਸੈਸ ਚਲਾਇਆ। ਅਸੀਂ ਮੈਂ ਤਾਂ ਤੁਹਾਨੂੰ ਪੇਮੈਂਟ ਤੁਹਾਡੀ ਵਾਪਸ ਕਰਤੀ, ਤੁਸੀਂ ਫਿਰ ਲੈ ਕੇ ਕਿਉਂ ਨਹੀਂ ਗਏ?
ਹਾਂਜੀ ਹਾਂਜੀ, ਬਿਲਕੁਲ। ਭਰੋਸਾ ਸੀਗਾ, ਫਿਰ ਆਪਾਂ ਕਰਨਾ ਹੀ ਇੱਥੋਂ ਹੀ ਸੀਗਾ।
ਤੁਹਾਡੀ ਪੇਮੈਂਟ ਦਾ ਕੋਈ ਨੁਕਸਾਨ ਤਾਂ ਨਹੀਂ ਹੋਣ ਦਿੱਤਾ ਮੈਂ?
ਨਹੀਂ ਨਹੀਂ ਨਹੀਂ, ਬਿਲਕੁਲ ਨੁਕਸਾਨ ਨਹੀਂ ਹੋਣ ਦਿੱਤਾ, ਚੰਗੀ ਤਰ੍ਹਾਂ ਗਾਈਡੈਂਸ ਕੀਤਾ ਤਾਂ ਆਪਾਂ ਦੂਸਰਾ ਪ੍ਰੋਸੈਸ ਸਟਾਰਟ ਕੀਤਾ ਫਿਰ।
ਠੀਕ ਹੈ, ਤੇ ਤੁਸੀਂ ਜਦੋਂ ਦੂਜਾ ਪ੍ਰੋਸੈਸ ਤਾਂ ਬਹੁਤ ਜਲਦੀ ਹੋ ਗਿਆ ਤੁਹਾਡਾ, ਤੁਸੀਂ ਕਿਵੇਂ ਫਿਰ ਪ੍ਰੋਸੈਸ ਕੀਤਾ, ਦੱਸੋ ਫਿਰ ਮੈਨੂੰ, ਕਿਵੇਂ ਕੀ ਦੇਖਿਆ YouTube ਤੇ, ਕੀ ਦੇਖਦੇ ਤੁਸੀਂ?
ਹਾਂਜੀ ਹਾਂਜੀ, ਬਿਲਕੁਲ।
ਜਿਵੇਂ ਮੈਂ ਨਾਲ ਗੱਲਾਂ ਕਰਦੇ ਸੀ ਕਿ YouTube ਤੇ ਦੇਖਦਾ ਟਾਈਮ ਵੱਧ ਲੱਗ ਰਿਹਾ ਸੀ, ਕਿਵੇਂ?
YouTube 'ਤੇ ਜਿੱਦਾਂ ਆਪਾਂ ਦੇਖੀਦਾ, ਰਿਵਿਊਜ਼ ਦੇਖੀਦੇ, ਦੂਸਰਿਆਂ ਦੇ ਵੀ ਦੇਖਿਆ। ਜਿੱਦਾਂ ਸਾਡਾ Croatia ਦਾ visa ਲੱਗਾ ਸੀਗਾ, ਸਾਡਾ ਇੱਕ ਮਹੀਨੇ ਦੇ ਅੰਦਰ ਅੰਦਰ ਵਰਕ ਪਰਮਿਟ ਆ ਗਿਆ ਸੀਗਾ।
ਹੂੰ
ਫਿਰ ਉਹਦੇ ਦੂਸਰੇ ਮਹੀਨੇ ਮਹੀਨੇ ਸਬਮਿਸ਼ਨ ਹੋ ਗਈ ਸੀ, ਚੰਗੀ ਤਰ੍ਹਾਂ ਹੋ ਗਈ ਸੀ, ਬਿਲਕੁਲ ਚੰਗੀ ਤਰ੍ਹਾਂ। ਸਰ ਵੀ ਨਾਲ ਸੀਗੇ ਸਾਡੇ, ਤਾਂ ਉਹਦੇ ਸੱਤਰ ਜਾਂ ਇਕੱਤਰ ਬਹੱਤਰ ਦਿਨਾਂ ਦੇ ਬਾਅਦ ਸਾਡਾ ਰਿਜ਼ਲਟ ਆ ਗਿਆ ਸੀ।
ਹੂੰ।
ਉਹ ਵੀ ਇਸ ਲਈ ਲੇਟ ਆਇਆ ਕਿਉਂਕਿ ਸੀਜ਼ਨਲ ਦੇ ਵਰਕ ਪਰਮਿਟਸ ਬਹੁਤ ਲੱਗੇ ਹੋਏ ਸੀ ਔਰ ਰੂਲਸ ਵੀ ਚੇਂਜ ਹੋ ਰਹੇ ਸੀਗੇ, ਤਾਂ ਉਸ ਹਿਸਾਬ ਨਾਲ ਫਿਰ ਸਾਡਾ ਆ ਗਿਆ, ਲੇਕਿਨ ਦੂਸਰਿਆਂ ਦੇ ਹਾਲੇ ਵੀ ਨਹੀਂ ਆਏ ਹੈਗੇ।
ਜਦ ਕਿ ਅੰਬੈਸੀ, ਹਾਂ, ਪਰ ਤੁਸੀਂ ਬੜੀ ਚੰਗੀ ਤਰ੍ਹਾਂ ਫੋਲੋ ਕਰਦੇ ਹੋ, ਇਹ ਚੰਗੀ ਗੱਲ ਹੈ ਦੋਸਤੋ।
<laughs>
ਜਦੋਂ ਤੁਸੀਂ ਜਿਹੜੀ ਕੰਟਰੀ ਜਾਣਾ, ਤੁਸੀਂ ਜਿਹੜੇ ਕੰਸਲਟੈਂਟ ਨੂੰ ਐਦਾਂ ਕਰਕੇ ਪਾਸਪੋਰਟ ਫੜਾਉਂਦੇ, ਇਕੱਲਾ ਇਸ ਤੇ ਨਹੀਂ, ਕੰਡੀਸ਼ਨਾਂ ਤੇ ਵੀ ਧਿਆਨ ਰੱਖਿਆ ਕਰੋ। ਉਹਨੂੰ ਹੀ ਆਪਾਂ ਅੰਬੈਸੀ ਸਮਝ ਲੈਂਦੇ ਹਾਂ, ਆਪਾਂ ਉਹਨੂੰ ਹੀ ਰੱਬ ਸਮਝ ਲੈਂਦੇ।
ਹਾਂਜੀ
ਨਹੀਂ, ਗਲਤ ਗੱਲ ਆ। ਕਈ ਵਾਰੀ ਕੰਡੀਸ਼ਨਸ ਕੁਝ ਵੀ ਚੱਲਦੀਆਂ ਹੁੰਦੀਆਂ, ਬੈਕ ਐਂਡ ਕੁਝ ਹੋਰ ਚੱਲਦਾ ਹੁੰਦਾ। ਅਸੀਂ ਵੀ ਉਸੇ ਟ੍ਰੇਨ ਦਾ ਹਿੱਸਾ ਆ, ਅਸੀਂ ਇੰਜਣ ਆ, ਤੁਸੀਂ ਡੱਬੇ ਹੋ।
ਹਾਂਜੀ
ਜੇ ਇੱਕ ਬੰਦਾ ਚੇਨ ਖਿੱਚ ਦਿੰਦਾ, ਸਾਰੀ ਟ੍ਰੇਨ ਰੁਕ ਜਾਂਦੀ ਹੈ।
ਹਾਂਜੀ ਹਾਂਜੀ ਬਿਲਕੁਲ।
ਉਵੇਂ ਹੀ ਜੇ ਕੋਈ ਇੱਕ ਖਰਾਬੀ ਕਰਦਾ, ਫਿਰ ਸਾਰਿਆਂ ਨੂੰ ਉਹ ਚੀਜ਼ ਫੇਸ ਕਰਨੀ ਪੈਂਦੀ ਹੈ।
ਹਾਂਜੀ।
ਜੇ ਉੱਥੇ ਲੇਟ ਹੋ ਰਿਹਾ ਤਾਂ ਮੈਂ ਵੀ ਨਾਲ ਹੀ ਹੋ ਰਿਹਾ, ਮੈਂ ਤਾਂ ਇੱਥੋਂ ਛੱਡ ਕੇ ਦੁਬਾਰਾ ਫਿਰ ਚੱਕਣੇ ਆ।
ਹੂੰ ਹਾਂਜੀ
ਮੇਰਾ ਵੀ ਪ੍ਰੋਸੈਸ, ਮੇਰੇ ਵੀ ਆਫਿਸ ਦੇ ਖਰਚੇ, ਮੇਰੇ ਵੀ ਸਟਾਫ ਦੇ ਖਰਚੇ, ਮੇਰੇ ਵੀ ਘਰ ਦੇ ਖਰਚੇ ਉਵੇਂ ਹੀ ਚੱਲਦੇ ਆ। ਜੇ ਲੇਟ ਹੋ ਰਿਹਾ ਤਾਂ ਮੈਨੂੰ ਵੀ ਲੇਟ ਹੋ ਰਿਹਾ, ਠੀਕ ਹੈ।
ਹਾਂਜੀ। ਹੂੰ ਹੂੰ
ਉਸ ਤੋਂ ਬਾਅਦ ਫਿਰ ਜਦੋਂ ਆਪਣਾ ਕੰਮ ਕਰਾ ਕੇ ਦਿੱਤਾ, ਜਿੰਨੇ ਟਾਈਮ ਦੇ ਵਿੱਚ ਕਿਹਾ ਸੀ ਓਨੇ ਟਾਈਮ 'ਚ ਹੀ ਕਰਾ ਕੇ ਦਿੱਤਾ। ਮੈਂ ਪਹਿਲਾਂ ਹੀ ਮੈਕਸੀਮਮ ਟਾਈਮ ਲੈ ਕੇ ਚੱਲਦਾ।
ਹਾਂਜੀ ਹਾਂਜੀ
ਇੱਕ ਸਿਆਣਾ ਕੰਸਲਟੈਂਟ ਇਹੀ ਹੁੰਦਾ ਜਿਹੜਾ ਕਿ ਉਹਨੂੰ ਪਤਾ ਹੋਵੇ ਕਿ ਇੰਨਾ ਟਾਈਮ ਲੱਗ ਰਿਹਾ, ਜੇ ਨਾਰਮਲ ਕੋਈ ਪ੍ਰੋਬਲਮਸ ਆ ਰਹੀਆਂ ਤਾਂ ਇੰਨਾ ਕੁ ਟਾਈਮ ਦੇ ਵਿੱਚ ਆਪਾਂ ਕਵਰ ਕਰ ਲਾਂਗੇ, ਠੀਕ ਹੈ ਨਾ। ਇਹੀ ਇੱਕ ਸਿਆਣੇ ਕੰਸਲਟੈਂਟ ਦੀ, ਕਿਉਂਕਿ ਸਾਡਾ ਰੋਜ਼ ਦਾ ਐਕਸਪੀਰੀਅੰਸ ਹੈ, ਕੋਈ ਨਾ ਕੋਈ ਚੀਜ਼ ਆਉਂਦੀ ਰਹਿੰਦੀ ਆ।
ਹਾਂਜੀ। ਹੂੰ।
ਉਹ ਚੀਜ਼ ਹੋਈ। ਫਿਰ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਵੀਜ਼ਾ ਲਿਆ, ਜਦੋਂ ਮੈਂ ਤੁਹਾਨੂੰ ਕਿਹਾ ਵੀਜ਼ਾ ਆ ਗਿਆ ਹੈ,
<laughs> ਉਸ ਤੋਂ ਬਾਅਦ ਜਿੱਦਾਂ ਧਰਤੀ ਥੱਲਿਓਂ ਨਿਕਲ ਗਈ ਹੁੰਦੀ ਆ ਖੁਸ਼ੀ ਦੇ, ਬਸ ਖੁਸ਼ੀ ਖੁਸ਼ੀ ਸੀਗੀ, ਫਿਰ ਚੰਗੀ ਤਰ੍ਹਾਂ ਖੁਸ਼ ਹੋ ਗਏ ਸੀ ਸਾਰੇ, ਘਰ ਵਾਲੇ ਵੀ ਚੰਗੇ ਖੁਸ਼ ਹੋਏ। ਫਿਰ ਬਾ ਹਾਂਜੀ ਹਾਂਜੀ ਉਹ ਥੋੜ੍ਹੇ ਬਿਮਾਰ ਰਹਿੰਦੇ ਸੀ ਤਾਂ ਟੈਨਸ਼ਨ ਹੁੰਦੀ ਆ, ਫਿਰ ਹੁਣ ਬਜ਼ੁਰਗ ਹੋ ਗਏ ਆ, ਟੈਨਸ਼ਨ ਰਹਿੰਦੀ ਆ ਘਰ 'ਚ ਥੋੜ੍ਹੀ ਬਹੁਤ।
ਤੁਹਾਡੇ ਮਦਰ ਵੀ ਬਹੁਤ ਟੈਨਸ਼ਨ ਲੈਂਦੇ ਸੀ। ਹੂੰ ਤੇ ਮੈਨੂੰ ਲੱਗਦਾ ਹਫ਼ਤਾ ਕੁ ਪਹਿਲਾਂ ਤੁਹਾਡੇ ਵੀਜ਼ੇ ਤੋਂ ਪਹਿਲਾਂ ਮਿਲ ਕੇ ਗਏ ਮੈਨੂੰ, ਹੈਨਾ, ਬੜੀ ਟੈਨਸ਼ਨ ਲੈਂਦੇ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਜੀ ਜੇ ਆਪਾਂ ਤੀਰ ਮਾਰਿਆ ਤਾਂ ਵਾਪਸ ਲੱਗ ਕੇ ਹੀ ਆਊਗਾ, ਫਿਕਰ ਨਾ ਕਰੋ ਕਿ ਬਹੁਤ ਸੋਹਣੇ ਤਰੀਕੇ ਨਾਲ ਆਪਾਂ ਸਾਰਾ ਪ੍ਰੋਸੈਸ ਚਲਾਇਆ, ਆਊਗਾ। ਬੜੇ ਪੋਜ਼ਿਟਿਵ ਹੋ ਕੇ ਗਏ। ਮੈਂ ਕਿਹਾ ਕੀ ਪਤਾ ਤੁਸੀਂ ਘਰੇ ਜਾਓ ਤੇ ਨਾਲ ਹੀ ਆਪਾਂ ਨੂੰ ਆ ਜਾਵੇ। ਮੈਨੂੰ ਲੱਗਦਾ ਦੋ ਤਿੰਨ ਦਿਨ ਬਾਅਦ ਇੱਥੋਂ ਗਏ ਹੋਣੇ ਆ, ਦੋ ਤਿੰਨ ਦਿਨਾਂ ਬਾਅਦ ਹੀ ਆ ਗਿਆ।
ਨਾਲੇ ਇਹ ਵੀ ਗੱਲ ਹੈਗੀ ਆ, ਪਹਿਲਾਂ ਵੀ ਉਹਨਾਂ ਨੇ ਵੀ ਉਹਨਾਂ ਨੇ ਕਿਹਾ ਸੀ ਗੱਲ ਇੱਥੋਂ ਹੀ ਲਾਉਣਾ ਆ। ਜਿਸ ਨਾਲ ਸਾਡਾ ਪੁਰਤਗਾਲ ਦਾ ਕੈਂਸਲ ਵੀ ਹੋ ਗਿਆ ਸੀ ਚੰਗੀ ਤਰ੍ਹਾਂ, ਫਿਰ ਵੀ ਉਹਨਾਂ ਨੇ ਕਿਹਾ ਟੈਨਸ਼ਨ ਨਾ ਲੈ, ਇੱਥੋਂ ਹੋ ਹੀ ਜਾਣਾ ਆ, ਥੋੜ੍ਹਾ ਸਬਰ ਕਰੋ।
ਅੱਛਾ, ਹੂੰ ਜੀ,
ਤਾਂ ਉਹਨਾਂ ਨੇ ਫਿਰ ਸਾਨੂੰ ਗਾਈਡੈਂਸ ਦਿੱਤੀ ਮੰਮੀ ਨੇ ਵੀ ਚੰਗੀ ਤਰ੍ਹਾਂ ਕਿ ਤੁਸੀਂ ਇੱਥੋਂ ਹੀ ਲਾਉਣਾ, ਕੋਈ ਦਿੱਕਤ ਨਹੀਂ ਹੋਣੀ ਤੁਹਾਨੂੰ।
ਹੂੰ। ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਤੁਹਾਡਾ ਅਸਲੀ ਗੁਰੂ ਤੁਹਾਡਾ ਮਾਪਿਓ ਆ।
ਹਾਂਜੀ।
ਉਹਨਾਂ ਨੇ ਦੁਨੀਆ ਦੇਖੀ ਆ, ਪਰਖਿਆ ਹੋਇਆ।
ਹੂੰ
ਤੁਸੀਂ ਨਾ ਕਈ ਵਾਰੀ ਉਹਨਾਂ ਤੋਂ ਗੱਲਾਂ ਲੁਕੋ ਲੈਂਦੇ ਹੋ, ਫਿਰ ਉਹਨਾਂ ਦੇ ਮਨ ਦੇ ਵਿੱਚ ਸ਼ੰਕਾ ਆਉਂਦੀ ਆ। ਜਦੋਂ ਤੁਸੀਂ ਦੇਖੋ ਇੱਕ ਆਪ ਪਿਓ ਬਣ ਕੇ ਇੱਕ ਮਾਂ ਦੀ ਇੰਨੀ ਇੱਜ਼ਤ ਕਰਦੇ ਹੋ, ਮੈਨੂੰ ਇੱਕ ਬਹੁਤ ਵਧੀਆ ਲੱਗੀ ਇਹ ਗੱਲ।
ਹੂੰ ਹਾਂਜੀ
ਤੁਸੀਂ ਜਿੰਨੀ ਵਾਰੀ ਮੈਂ ਤੁਹਾਡੇ ਨਾਲ ਗੱਲ ਕਰਾਂ, ਤੁਸੀਂ ਇਹੀ ਗੱਲ ਕਹੀ ਆ, ਮੈਂ ਆਪਣੇ ਮਦਰ ਨੂੰ ਪੁੱਛ ਕੇ ਦੱਸੂਗਾ।
ਹਾਂਜੀ।
ਬਹੁਤ ਵਧੀਆ ਗੱਲ ਆ ਕਿ ਕਹਿੰਦੇ ਹੁੰਦੇ ਨਾ, ਇੱਕ ਮੈਨੂੰ ਗੱਲ ਯਾਦ ਆ ਗਈ, ਕਹਿੰਦੇ ਇੱਕ ਬਜ਼ੁਰਗ ਸੀਗਾ ਸਤਾਨਵੇਂ ਸਾਲਾਂ ਦਾ, ਉਹ ਕਹਿੰਦਾ ਯਾਰ ਇਹ ਤਾਂ ਤੁਰਿਆ ਤਾਂ ਜਾਂਦਾ ਨਹੀਂ।
ਹੂੰ
ਉਹ ਬੱਚੇ ਦਾ ਵਿਆਹ ਸੀ, ਬੱਚੇ ਦਾ ਵਿਆਹ ਲਈ ਰਿਸ਼ਤਾ ਕਰਨ ਜਾਣਾ ਸੀ।
ਹਾਂਜੀ। ਹੂੰ ਹੂੰ
ਉਹ ਕਹਿੰਦੇ ਇਹਨੂੰ ਰਹਿਣ ਦਿਓ। ਉਹ ਵੀ ਕਹਿੰਦੇ ਸੀ ਵੀ ਯਾਰ ਬੁੱਢੇ ਬੁੱਢੇ ਨਾ ਆਇਓ, ਕਿ ਵੀ ਆਪਣੇ ਘਰ ਦੇ ਮੈਂਬਰ ਹੀ ਲੈ ਆਇਓ।
ਹਾਂਜੀ।
ਹੁਣ ਜਿਹੜਾ ਉਹਦਾ ਪਿਓ ਸੀ ਉਹ ਬਹੁਤ ਸਿਆਣਾ ਸੀ। ਉਹ ਕਹਿੰਦਾ ਮੈਂ ਆਪਣੇ ਪਿਓ ਨੂੰ ਲੈ ਕੇ ਜਾਣਾ, ਮੈਂ ਆਪਣੇ ਬੱਚੇ ਦਾ ਵਿਆਹ ਕਰਨਾ, ਰਿਸ਼ਤਾ ਕਰਨਾ, ਜੋ ਚੀਜ਼ ਉਹਨੇ ਦੱਸ ਦੇਣੀ ਆ ਉਹ ਕਿਸੇ ਨੇ ਨਹੀਂ ਦੱਸਣੀ।
ਹੂੰ ਉਹ ਕੋਈ ਨਹੀਂ ਦੱਸ ਸਕਦਾ।
ਉਹ ਨਾ ਉਹਨੂੰ ਨਾਲ ਕਿਤੇ ਇੱਕ ਲੈ ਲਓ, ਉਦੋਂ ਇਹ ਗੱਲ ਹੀ ਆ ਕਿ ਕਹਿੰਦੇ ਟਰੰਕ 'ਚ ਬੰਦ ਕਰਕੇ ਲੈ ਗਏ।
ਹੂੰ ਹਾਂਜੀ।
ਤੇ ਜਦੋਂ ਉਹਨਾਂ ਨੇ ਗੱਲਾਂ ਕੀਤੀਆਂ ਉਹਨਾਂ ਨਾਲ ਰਿਸ਼ਤੇ ਦੀਆਂ, ਕੁੜੀ ਬਾਰੇ ਗੱਲ ਕੀਤੀ, ਮਾਪਿਓ ਬਾਰੇ ਗੱਲ ਕੀਤੀ, ਜਦੋਂ ਘਰ-ਬਾਰ ਵੀ ਉਹਨਾਂ ਨੇ ਦੱਸਿਆ, ਉਹ ਕਹਿੰਦਾ ਆਪਾਂ ਇੱਥੇ ਰਿਸ਼ਤਾ ਨਹੀਂ ਕਰਨਾ।
ਹੂੰ ਹਾਂਜੀ।
ਉਹਦਾ ਕਿਉਂ?
ਹੂੰ
ਕਹਿੰਦਾ ਜਦੋਂ ਆਪਾਂ ਗਏ ਉਹਨਾਂ ਦੇ ਨਾਲ ਦੇ ਗੁਆਂਢੀ ਵੀ ਨਹੀਂ ਆਏ।
ਹੂੰ
ਕਹਿੰਦੇ ਉਹ ਉਸ ਟਾਈਮ ਦੇ ਵਿੱਚ ਕੀ ਹੁੰਦਾ ਸੀਗਾ, ਜਦੋਂ ਵਿਆਹ ਹੁੰਦਾ ਸੀ ਨਾ, ਆਂਢ ਗੁਆਂਢ ਆ ਕੇ ਘਰ 'ਚ ਕੰਮ ਕਰਾਉਂਦੇ ਸੀ ਸਾਰਾ, ਕੋਈ ਰਿਸ਼ਤੇ ਵੇਲੇ ਨਾ ਬਹੁਤ ਕੁਝ ਕਰਦੇ ਸੀ, ਤੇ ਉਹ ਆਏ ਨਹੀਂ।
ਸਾਰੇ ਇਕੱਠੇ ਹੁੰਦੇ ਸੀਗੇ। ਹਾਂਜੀ। ਹੂੰ
ਕਹਿੰਦਾ ਇਹਦਾ ਸਹਿਚਾਰ ਵਧੀਆ ਨਹੀਂ, that means ਇਹ ਕੰਮ ਸਹੀ ਨਹੀਂ ਕਰ ਰਹੇ।
ਹੂੰ
ਜਦੋਂ ਉਹਦਾ ਵੈਰੀਫਾਈ ਕੀਤਾ, ਉਹ ਵਾਕਈ ਉਹ ਚੀਜ਼ ਨਿਕਲ ਆਈ। ਉਹ ਕਹਿੰਦਾ ਤੈਨੂੰ ਕਿਵੇਂ ਪਤਾ? ਕਹਿੰਦਾ ਇਹ ਜਿਹੜੇ ਧੋਲੇ ਆਏ ਆ ਨਾ, ਕਹਿੰਦਾ ਤਜਰਬੇ ਆ ਨਾ, ਇਹ ਐਵੇਂ ਨਹੀਂ ਆਏ।
ਤਜਰਬਾ ਤਜਰਬਾ। ਹੂੰ
ਉਹ ਜਦੋਂ ਉਹਨਾਂ ਨੇ ਇਹ ਚੀਜ਼ ਦੱਸੀ, ਉਹਨੇ ਪਿਓ ਨੇ ਫਿਰ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਹਾਂਜੀ ਇਦਾਂ ਹੀ ਸਾਡੇ ਨਾਲ ਹੋਇਆ ਸੀ।
ਹੂੰ
ਉਹਨਾਂ ਨੇ ਕੋਈ ਬੈਂਕ ਦਾ ਸਕੈਮ ਕਰਿਆ ਸੀ ਉਹ ਪਰਿਵਾਰ ਨੇ।
ਹੂੰ
ਉਹ ਫਿਰ ਉਹਦੇ ਕਰਕੇ ਸਾਰਾ ਪਰਿਵਾਰ ਉਹਨਾਂ ਨਾਲ ਵਰਤਦਾ ਨਹੀਂ ਸੀ, ਸਾਰੇ ਆਸ ਪੜੋਸ ਵਾਲੇ, ਕਿ ਵੀ ਸਾਨੂੰ ਹੀ ਉਹ ਲੱਗੂਗਾ।
ਹਾਂਜੀ।
ਪਰ ਇਹੀ ਗੱਲ ਹੁੰਦੀ ਹੈ, ਜਿਹੜੇ ਮਾਪਿਓ ਆ ਨਾ, ਉਹਨਾਂ ਨੇ ਤਜਰਬਾ ਲਿਆ ਹੋਇਆ ਆਪਣੀ ਜ਼ਿੰਦਗੀ 'ਚ।
ਹੂੰ
ਤੁਸੀਂ ਜਦੋਂ ਸਿੱਖਦੇ ਹੋ ਉਹਨਾਂ ਤੋਂ, ਉਹਨਾਂ ਨਾਲ ਸਲਾਹ ਕਰਦੇ ਹੋ, ਆਪਣਾ ਤਜਰਬਾ ਤੇ ਉਹਨਾਂ ਦਾ ਤਜਰਬਾ, ਆਪਾਂ ਅੱਜ ਦੇ ਐਡਵਾਂਸ ਤਰੀਕੇ ਨਾਲ, ਉਹ ਪੁਰਾਣੇ ਤਰੀਕੇ ਨਾਲ ਆਪਣੇ ਨਾਲ ਵਰਤਦੇ ਆ, ਫਿਰ ਆਪਾਂ ਨੂੰ ਉਹ 'ਚੋਂ ਕੋਈ ਚੀਜ਼ ਹਾਸਲ ਮਿਲਦੀ ਆ ਤੇ ਆਪਾਂ ਨੂੰ ਮਿਲਦਾ।
ਹੂੰ ਹੂੰ
ਉਹ ਮੈਨੂੰ ਮਿਲੇ ਹੋਏ ਸੀ ਤੁਹਾਡੇ ਮਦਰ, ਉਹਨਾਂ ਨੇ ਮੇਰੇ ਨਾਲ ਡਿਸਕਸ ਕੀਤਾ ਸੀ ਸਾਰੀ ਚੀਜ਼ਾਂ।
ਹੂੰ ਹਾਂਜੀ।
ਪਰ ਮੈਂ ਇਹ ਦੇਖਦਾ ਜਿਸ ਏਜ ਦੇ ਵਿੱਚ ਹੈਗੇ ਆ ਅੱਜ ਦੇ, ਉਹ ਟੈਕਨੋਲੋਜੀ ਨਾਲ ਵੀ ਜੁੜੇ ਹੋਏ ਆ, ਅੱਜ ਦੀ ਨੌਲੇਜ ਨਾਲ ਵੀ ਜੁੜੇ ਹੋਏ ਆ।
ਹੂੰ ਹਾਂਜੀ।
ਹਰ ਇੱਕ ਗੱਲ ਉਹਨਾਂ ਦੇ ਬਿਲਕੁਲ ਪੁਆਇੰਟ ਤੇ। ਕਈਆਂ ਦੇ ਸਵਾਲ ਇੱਧਰ ਉੱਧਰੋਂ ਬਹੁਤ ਹੁੰਦੇ ਆ, ਪਰ ਉਹਨਾਂ ਦੇ ਪੁਆਇੰਟ ਦੇ ਸਵਾਲ ਸੀ ਬਹੁਤ ਵਧੀਆ, ਜਿਵੇਂ ਕਹਿੰਦੇ ਲੌਜੀਕਲੀ ਉਹ ਸੀ।
ਹਾਂਜੀ। ਹੂੰ ਹਾਂਜੀ ਹਾਂਜੀ।
ਇਹ ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਉਹਨਾਂ ਦੇ ਸਲਾਹ ਲੈਂਦੇ ਹੋ, ਆਪਣੇ ਮਾਪਿਓ ਤੋਂ ਸਲਾਹ ਲੈਂਦੇ ਹੋ, ਉਹਨਾਂ ਨੇ ਤਜਰਬਾ ਲਿਆ ਹੁੰਦਾ, ਉਹ ਤੁਹਾਨੂੰ ਗਲਤ ਗਾਈਡ ਨਹੀਂ ਹੋਣ ਦਿੰਦੇ। ਜਦੋਂ ਤੁਸੀਂ ਕਿਤੇ ਡੋਲਦੇ ਹੋ, ਉਹਨਾਂ ਨੇ ਪਿੱਛੋਂ ਹੌਸਲਾ ਥਾਪੀ ਦਿੱਤੀ, ਤੁਹਾਡਾ ਹੌਸਲਾ ਨਾਲ ਹੀ ਉੱਪਰ ਚੜ੍ਹ ਗਿਆ।
ਹਾਂਜੀ। ਹੂੰ
ਸ਼ਾਇਦ ਉਹ ਹੌਸਲਾ ਹੀ ਨੇ ਮੈਨੂੰ ਹੌਸਲਾ ਦਿੱਤਾ, ਤਾਂ ਹੀ ਆਪਾਂ ਅੱਜ ਵੀਜ਼ਾ ਲਿੱਤਾ।
ਹੂੰ ਹਾਂਜੀ।
ਤਾਂ ਹੀ ਮੈਂ ਕਹਿੰਦਾ ਸਾਡੀ ਲੜਾਈ ਤਕਦੀਰ ਨਾਲ ਹੈ, ਕਿਸੇ ਲੀਰ ਨਾਲ ਨਹੀਂ, ਕਿਸੇ ਹੀਰ ਨਾਲ ਨਹੀਂ। ਅਸੀਂ ਅੱਜ ਤਕਦੀਰ ਨਾਲ ਲੜ ਕੇ ਵੀਜ਼ਾ ਲੈ ਲਿਆ, ਜਿਹੜੀ ਸਾਡੀ ਤਕਦੀਰ 'ਚ ਲਿਖਿਆ ਨਹੀਂ ਸੀ। ਲਿਖਿਆ ਹੁੰਦਾ ਸਾਡਾ ਪੁਰਤਗਾਲ ਦੇ ਵਿੱਚ ਵੀ ਇੰਨਾ ਸੋਹਣੇ ਤਰੀਕੇ ਨਾਲ ਕੰਮ ਹੋ ਜਾਣਾ ਸੀ। ਮਹਾਰਾਜ ਦੀ ਕਿਰਪਾ ਨਾਲ ਹੁਣ ਵੀ ਬਹੁਤ ਸੋਹਣੇ ਪੁਰਤਗਾਲ ਦੇ ਵੀਜ਼ੇ ਆਣੇ ਆ। ਡੇ ਬਾਏ ਡੇ ਤੁਸੀਂ ਦੇਖੋਗੇ, ਹਰ ਇੱਕ ਚੀਜ਼ ਦੇਖੋਗੇ। ਅਸੀਂ ਬਹੁਤ ਚੀਜ਼ਾਂ ਸਿੱਖੀਆਂ ਨੇ, ਸਿੱਖਦੇ ਰਹਿਣਾ ਤੇ ਤੁਸੀਂ ਸਾਡੇ ਨਾਲ ਰਹਿਣਾ। ਅਸੀਂ ਹਮੇਸ਼ਾ ਕਹਿੰਦੇ ਆ ਇਕੱਲਾ ਬੰਦਾ ਕਦੇ ਕੁਝ ਨਹੀਂ ਕਰ ਸਕਦਾ, ਠੀਕ ਹੈ, ਟੀਮ ਵਰਕ ਆ।
ਨਹੀਂ ਨਹੀਂ।
ਇਹ ਤੁਹਾਡੇ ਹੌਸਲੇ ਆ ਜਿਨ੍ਹਾਂ ਨਾਲ ਅਸੀਂ ਅੱਜ ਵੀ ਬੜਕ ਮਾਰਦੇ ਆ।
ਹਾਂਜੀ। ਹੂੰ
ਅੱਜ ਮੈਨੂੰ ਪਹਿਲਾਂ ਜਦੋਂ ਤੁਹਾਡੇ ਵੀਜ਼ੇ ਨਹੀਂ ਆਏ ਸੀ, ਮੈਨੂੰ ਟੈਨਸ਼ਨ ਹੁੰਦੀ ਸੀ, ਮੈਨੂੰ ਨੀਂਦ ਨਹੀਂ ਆਉਂਦੀ ਹੁੰਦੀ ਸੀ ਕਿ ਯਾਰ ਕਦੋਂ ਹੋਊਗਾ, ਇਹਨਾਂ ਨੇ ਵਿਸ਼ਵਾਸ ਕੀਤਾ, ਕਿਤੇ ਹੁੰਦਾ ਹੀ ਹੈ, ਇਨਸਾਨ ਹੀ ਹੈ।
ਹੂੰ,
ਪਰ ਹੁਣ ਮੈਨੂੰ ਚਾਅ ਨਾਲ ਨੀਂਦ ਨਹੀਂ ਆਉਂਦੀ ਜਦੋਂ ਦੇ ਤੁਹਾਡਾ ਵੀਜ਼ੇ ਆਏ।
ਹਾਂਜੀ। <laughs>
ਮੈਨੂੰ ਉਦਣ ਮੇਰੇ ਆਫਿਸ ਦੇ ਮੁੰਡਾ ਦੀਪਕ ਕਹਿੰਦਾ ਕਹਿੰਦਾ ਹੁਣ ਭਾਜੀ ਅੱਜ ਨੀਂਦ ਆਜੂ। ਮੈਂ ਕਿਹਾ ਅੱਜ ਵੈਸੇ ਨਹੀਂ ਆਉਣੀ, ਚਾਅ ਹੀ ਇੰਨਾ। ਕਿਉਂ? ਸਾਡੇ ਲਈ ਵੀ ਇਹ ਬਹੁਤ ਵੱਡੀ ਗੱਲ ਹੈ।
ਹਾਂਜੀ।
ਇੱਕ ਬੰਦੇ ਨੇ ਸਾਡੇ ਤੇ ਵਿਸ਼ਵਾਸ ਕੀਤਾ, ਸਰੈਂਡਰ ਕੀਤਾ, ਅਸੀਂ ਪਤਾ ਨਹੀਂ ਕਿੱਥੇ ਕਿੱਥੇ ਲੜ ਲੜ ਕੇ ਤੁਹਾਡੇ ਨਾਲ ਅੱਗੇ ਕਰਦੇ ਹਾਂ। ਹੁਣ ਤੁਹਾਡੇ ਨਾਲ ਦਾ ਹੀ ਮੁੰਡਾ ਕੋਈ ਇੱਕ ਬੰਦਾ ਵਿੱਚੋਂ ਮੁੱਕਰ ਗਿਆ, ਪਰ ਤੁਹਾਨੂੰ ਕੋਈ ਫਰਕ ਆਉਣ ਦਿੱਤਾ?
ਹਾਂਜੀ। ਨਹੀਂ ਨਹੀਂ।
ਮੈਂ ਪੇਮੈਂਟ ਦੇ ਕੇ ਸਾਰਾ ਕੁਝ ਕਰਕੇ ਕਲੀਅਰ ਕਰਕੇ ਤੁਹਾਡਾ ਕਲੀਅਰ ਕਰਾਂਗੇ, ਤੁਹਾਡੇ ਅੱਗੇ ਕੋਈ ਕੰਡੇ ਨਾ ਵਿਛਾਏ।
ਹਾਂਜੀ।
ਅਸੀਂ ਹਮੇਸ਼ਾ ਧਿਆਨ ਰੱਖਦੇ।
ਬਸ ਇਹੀ ਤਾਂ ਭਰੋਸਾ ਹੈ, ਤਾਂ ਹੀ ਤਾਂ ਇੱਥੋਂ ਲਾਏ ਆਪਾਂ।
ਨਹੀਂ, ਸ਼ੁਕਰ ਹੈ ਪਰਮਾਤਮਾ ਦਾ। ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਪਹਿਲਾਂ ਮਤਲਬ ਕਿੱਥੇ ਅਪਲਾਈ ਕੀਤਾ ਸੀ, ਪਹਿਲਾਂ ਕਿੱਥੇ ਗਏ ਹੋ?
ਪਹਿਲਾਂ ਮੈਂ ਕੁਵੈਤ ਗਿਆ ਸੀਗਾ।
ਕੁਵੈਤ 'ਚ ਕੀ ਕੀਤਾ ਪਹਿਲਾਂ?
ਕੁਵੈਤ 'ਚ ਸਾਡਾ ਵੇਅਰ ਹਾਊਸ ਸੁਪਰਵਾਈਜ਼ਰ ਦਾ ਕੰਮ ਸੀਗਾ।
ਫਿਰ ਤਾਂ ਤੁਸੀਂ ਉੱਥੋਂ ਦੇ ਸਾਰੇ ਹਾਲਾਤਾਂ ਨਾਲ ਜਾਣੂ ਹੋ।
ਹਾਂਜੀ।
ਸੁਪਰਵਾਈਜ਼ਰਿੰਗ ਦੀ ਜੌਬ ਕਰਨੀ, that ਮੀਨਸ ਤੁਹਾਡੀਆਂ ਬਾਰਾਂ ਅੱਖਾਂ ਹਨਾ।
ਹਾਂਜੀ। ਹਾਂਜੀ।
ਸੁਪਰਵਾਈਜ਼ਰ ਬਣਨਾ ਸੌਖਾ ਨਹੀਂ ਹੈਗਾ, ਬਾਰਾਂ ਅੱਖਾਂ ਨੇ।
ਹਾਂਜੀ।
ਤੇ ਫਿਰ ਦੁਬਾਰਾ ਜ਼ੀਰੋ ਤੋਂ ਸਟਰਗਲ ਕਰਨੀ ਹੁਣ ਇਸ ਟਾਈਮ।
ਉਹੀ ਆ, ਹੁਣ ਫਿਰ ਆ ਗਏ ਸੀਗੇ ਘਰ, ਮੈਰਿਜ ਦੇ ਸੀਗੇ, ਫਿਰ ਪੇਰੈਂਟਸ ਵੀ ਥੋੜ੍ਹੇ ਓਲਡ ਹੋ ਗਏ ਸੀਗੇ, ਤਾਂ ਫਿਰ ਥੋੜ੍ਹਾ ਜਿਹਾ ਬਿਜ਼ਨਸ ਆਪਾਂ ਚਾਲੂ ਕਰ ਲਿਆ ਸੀਗਾ ਆਪਣਾ।
ਹੂੰ ਜੀ
ਬਟ ਥੋੜ੍ਹਾ ਕੰਪੀਟੀਸ਼ਨ ਵੱਧ ਗਿਆ, ਉਸ ਹਿਸਾਬ ਨਾਲ ਫਿਰ ਅੱਗੇ ਸਟਰਗਲ ਹੋਰ ਵੱਧ ਗਿਆ ਸੀਗਾ।
ਹੂੰ
ਤਾਂ ਆਪਾਂ ਫਿਰ ਇੱਕ ਵਾਰੀ ਹੋਰ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਫਿਰ ਅੱਗੇ ਜਾਣ ਦੀ।
ਚਲੋ, ਮਹਾਰਾਜ ਤੁਹਾਡੀ ਇਸ ਕੋਸ਼ਿਸ਼ ਨੂੰ ਉਹ ਅੰਬਰਾਂ ਤੱਕ ਲੈ ਜਾਵੇ ਕਿ ਤੁਹਾਨੂੰ ਜਿਹੜੀ ਚੀਜ਼ ਤੁਸੀਂ ਜ਼ਿੰਦਗੀ 'ਚ ਲੈਣਾ ਚਾਹੁੰਦੇ ਹੋ ਉਹ ਤੁਹਾਨੂੰ ਮਿਲੇ।
ਹੂੰ।
ਹਰ ਟਾਈਮ ਤੇ ਪ੍ਰੀਤ ਸੇਖੋਂ ਤੁਹਾਡੇ ਨਾਲ ਰਹੂਗਾ, ਅੱਜ ਤੱਕ ਅੱਗੇ ਰਿਹਾ, ਹੁਣ ਮੈਂ ਪਿੱਛੇ ਹੋ ਕੇ ਤੁਹਾਨੂੰ ਪੂਰੀ ਸਪੋਰਟ ਕਰਦਾ ਰਹੂੰਗਾ।
ਹੂੰ।
ਠੀਕ ਹੈ?
ਹਾਂਜੀ।
ਤੁਹਾਨੂੰ ਕਿਤੇ ਵੀ ਕਿਸੇ ਚੀਜ਼ ਦੀ ਲੋੜ ਹੋਊਗੀ, ਮੈਂ ਔਨ ਕੈਮਰਾ ਇਹ ਗੱਲ ਕਹਿਣਾ, ਹਮੇਸ਼ਾ ਪ੍ਰੀਤ ਸੇਖੋਂ ਨੂੰ ਨਾਲ ਪਾਉਂਗੇ। ਵੀਜ਼ਾ ਲਈ ਅਸੀਂ ਇੰਨਾ ਕੁ ਜ਼ੋਰ ਲਾ ਦਾਂਗੇ, ਤੁਹਾਡੀ ਜ਼ਿੰਦਗੀ ਇਸ ਲੈਵਲ ਤੇ ਸੈੱਟ ਕਰਾਂਗੇ ਕਿ ਤੁਸੀਂ ਵੀ ਇਹ ਚੀਜ਼ ਕਹੋਗੇ, ਜੋ ਸੈਵਨ ਸੀਜ਼ ਆਊਗਾ ਉਹ ਵੀਜ਼ਾ ਵੀ ਪਾਊਗਾ ਤੇ ਨਾਲੇ ਸੈਟਲ ਵੀ ਹੋ ਜਾਊਗਾ।
ਹਾਂਜੀ, ਬਿਲਕੁਲ।
ਚਲੋ, ਸਾਡੇ ਨਾਲ ਇੱਦਾਂ ਜੁੜੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਦਾਂ ਹੀ ਸਾਡੇ ਨਾਲ ਜੁੜ ਕੇ ਰਹੋ, ਪਿਆਰ ਇੱਦਾਂ ਹੀ ਕਰਦੇ ਰਹੋ। ਧੰਨਵਾਦ।